ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ, ਇੱਕ ਤਾਜੀ ਸੂਈ ਆ ਤੇ ਇੱਕ ਬੱਚੇ ਤੋਂ ਬਿਨਾਂ ਆ। ਤੇ ਬਾਕੀ ਇੱਥੇ ਆਓ, ਆਪਣੀਆਂ ਚੋ ਚਵਾ ਕੇ ਤਸੱਲੀ ਕਰਕੇ ਖੜੋ, ਭਾਵੇਂ ਦੁੱਧ ਜ਼ਿਆਦਾ ਹੈ ਤੇ ਭਾਵੇਂ ਥੋੜ੍ਹਾ ਹੈ, ਆਪਣੀਆਂ ਇੱਥੋਂ ਹੀ ਵੇਖ ਚਾਖ ਕੇ ਤਸੱਲੀ ਕਰਕੇ ਪਸ਼ੂ ਦੀ ਲਿਆ ਕਰੋ ਜੀ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਕਿਰਪਾ ਵੀਰ ਜੀ ਮਹਾਰਾਜ ਦੀ, ਤੁਸੀਂ ਸੁਣਾਓ?
ਚਲੋ ਕਿਰਪਾ ਚਾਹੀਦੀ ਜੇ।
ਚਲੋ ਬਹੁਤ ਵਧੀਆ।
ਤੇ ਨਾਮ ਦੱਸ ਦੇ ਕਰੀ ਫਿਰ।
ਨਾ ਵੀਰ ਜੀ ਮੇਰਾ ਬਗੀਚਾ ਸਿੰਘ ਤੇ ਸ਼ਹਿਰ ਆਪਣਾ ਅਜਨਾਲਾ ਤੇ ਵੀਰ ਜੀ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ।
ਵੀਰ ਜੀ ਅਠੱਤਰ ਇੱਕ ਚਾਲੀ ਚੌਵੀ ਚਾਰ ਸਤਾਈ ਵੀਰ ਜੀ।
ਤੇ ਚਲੋ ਫਿਰ ਸ਼ੁਰੂਆਤ ਇੱਥੋਂ ਹੀ ਕਰ ਲਈਏ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਜੇ ਇਹਦੇ ਕੋਲ ਦੁੱਧ
ਇਹਦੇ ਕੋਲ ਵੀਰ ਜੀ ਹੁਣ ਜਿਹੜਾ ਚੋਣ ਚੋਣ ਵਾਲਾ ਵੀਰ ਜੀ ਸੱਤ ਲੀਟਰ ਜੀ।
ਹੈਗਾ? ਪੱਕਾ ਦੁੱਧ?
ਵੀਰ ਜੀ ਸੱਤ ਲੀਟਰ ਕੋਈ ਦੋ ਟਾਈਮ ਕੋਈ ਚਾਰ ਟਾਈਮ ਚੋ ਕੇ ਖੜੇ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ
ਜੀ ਇਹਦਾ ਵੀਰ ਜੀ ਬੱਚਾ ਮਰ ਗਿਆ ਜੋ ਆ ਬਣਾਈ ਆਪਾਂ ਵੀਡੀਓ ਵਿਖਾਉਣੀ ਹੈ।
ਦਿਖਾ ਦਿਓ। ਤੁਹਾਡੇ ਕੋਲ ਹੀ ਮਰਿਆ ਉੱਚਾ ਬੱਚਾ ਸੀ ਚਲੋ।
ਹਾਂਜੀ ਉੱਚਾ ਬੱਚਾ, ਇਹਨੂੰ ਸੂਈ ਨੂੰ ਹੋ ਗਈ ਆ ਕੋਈ ਦੋ ਢਾਈ ਮਹੀਨੇ।
ਅੱਛਾ ਜੀ।
ਹਾਂਜੀ ਹਾਂਜੀ
ਹਾਂ, ਦੇਖ ਸਕਦੇ ਆ ਵੀਰ ਜੀ, ਉਹਨਾਂ ਦਾ ਘਰ ਹੀ ਆ। ਠੀਕ ਹੈ ਜੀ।
ਹਾਂਜੀ
ਲੈ ਆ ਫਿਰ। ਆਹੀ ਜਿਹੜੀ ਬਾਹਰ ਆ, ਆਹੀ ਤਰਪਾਲਾਂ ਤੇ ਆਹੀ ਜਾਲੀ ਸਰੀਏ ਲੱਗੇ ਜਿਹੜੇ ਹੈਗੀ। ਥੋੜ੍ਹੀ ਉੱਚਾ ਬੱਚਾ ਸੀ ਚਲੋ, ਹੁਣ ਪਰ ਮਰ ਗਿਆ ਆ।
ਹਾਂਜੀ ਹਾਂਜੀ। ਦੋ ਕੁ ਮਹੀਨੇ ਕੋਈ ਲਾ ਲਏ ਸੂਈ ਨੂੰ।
ਹੁਣ ਸੱਤ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ।
ਪੂਰੀ ਵੀਰ ਜੀ ਐ ਕੱਦ ਕਾਠ ਚੰਗਾ। ਤੇ ਇੱਕ ਹੋਰ ਜਿਹਨੂੰ ਟੀਕਾ ਲੱਗਾ ਜੋ।
ਅੱਛਾ
ਹਾਂਜੀ ਹੋ ਹੀ ਗਏ ਜੇ ਦਸ ਬਾਰਾਂ ਦਿਨ।
ਠੀਕ ਹੈ, ਟੀਕਾ ਭਰਾਤਾ ਵਾ।
ਹਾਂਜੀ ਹਾਂਜੀ। ਤੇ ਸ਼ਾਇਦ ਮੇਰੇ ਹਿਸਾਬ ਨਾਲ ਸ਼ਾਇਦ ਖਲੋਏ ਗਈ ਵੀ ਰਾਜੀ ਰੂਜੀ ਹੋ ਗਈ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਥਣਾ ਥੁਣਾ ਤਾਂ ਐ ਬਿਲਕੁਲ ਓਕੇ ਜੀ।
ਚਲੋ ਫਿਰ ਲੈ ਜਾਓ। ਤੇ ਆ ਥਾਣੇ ਤੇ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ।
ਤੇ ਚਵਾਈ ਹੋਈ ਜੇ ਵੀਰ ਜੀ, ਟਾਈਮ ਵਿਖਾ ਦਿਓ। ਛੇ ਵਜੇ ਦੀ ਚਵਾਈ ਜੇ ਤੇ ਆ ਨੌ ਵੱਜ ਕੇ ਪੰਤਾਲੀ ਮਿੰਟ ਹੋਏ ਜੇ।
ਠੀਕ ਹੈ। ਦਸ ਵੱਜਣ ਵਾਲੇ ਆ ਤੇ ਛੇ ਵਜੇ ਦੇ ਜਿਹੜੀ ਚਵਾਈ।
ਹਾਂਜੀ ਹਾਂਜੀ। ਛੇ ਤੋਂ ਛੇ ਆਪਣੀ ਚਵਾਈ, ਆਪਾਂ ਕੋਈ ਟਾਈਮ ਟੂਮ ਨਹੀਂ ਚਲਾਇਆ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਜੀ ਬੱਚਾ ਹੁੰਦਾ ਫੇਰ ਤੇ ਚਲੋ ਭਾਵੇਂ ਤੀਹ ਦੀ ਵੇਚ ਲੈਂਦੇ, ਹੁਣ ਕਿੰਨੇ ਕੁ ਦੀ ਦੇ ਦਈਏ
ਹਾਂਜੀ ਹਾਂਜੀ। ਦੇ ਦਿਓ ਆਪਣੇ ਹਿਸਾਬ ਨਾਲ ਹੀ।
ਵੀਰ ਜੀ? ਪੰਜੀ ਹਜ਼ਾਰ ਦੀ
ਹੋਰ ਆਉਣ ਦੋ ਥੱਲੇ।
ਤੇ ਬਾਈ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਵੀਹ ਹਜ਼ਾਰ ਦੀ ਜਾਣ ਦੋ ਪੂਰੇ ਦੀ, ਕੁਛ ਨਹੀਂ ਹੁੰਦਾ।
ਵੀਰ ਜੀ ਹਾਂ ਨਾ ਵੀਰ ਜੀ ਉੱਨੀ ਹਜ਼ਾਰ ਦੀ ਦੇਵਾਂਗੇ।
ਅੱਛਾ, ਉੱਨੀ ਹਜ਼ਾਰ ਦੀ ਦੇ ਦੇ।
ਹਾਂਜੀ ਹਾਂਜੀ ਵੀਰ ਜੀ, ਕੋਈ ਪੰਦਰਾਂ ਸੋਲਾਂ ਵਾਲਾ ਨਾ ਕੋਈ ਵੀਰ ਫੋਨ ਲਾਵੇ।
ਠੀਕ ਹੈ।
ਇਹ ਆਪਾਂ ਉੱਨੀ ਹਜ਼ਾਰ ਦੀ ਜਿਹੜੀ ਦੇਣੀ ਹੈ ਉਹ ਦੇਣੀ ਜੱਸ ਨੂੰ ਆਪਾਂ ਦੇਣੀ ਜੀ।
ਠੀਕ ਹੈ ਜੀ। ਠੀਕ ਠੀਕ ਆ। ਤੇ ਦੁੱਧ ਹੁਣ ਜਿਹੜਾ ਸੱਤ ਲੀਟਰ ਹੈਗਾ।
ਹਾਂਜੀ ਹਾਂਜੀ। ਸੱਤ ਲੀਟਰ ਵੀਰ ਜੀ ਦੋ ਟਾਈਮ ਚ ਹੋਵੇ ਤਿੰਨ ਟਾਈਮ ਚ ਹੋਵੇ, ਮੇਰੇ ਘਰੋਂ ਤਸੱਲੀ ਕਰਕੇ ਖੜੇ।
ਤੇ ਹੁਣ ਆਹ ਜਿਹੜੀ ਗਾਂ ਜੇ?
ਹਾਂਜੀ ਇਹ ਵੀਰ ਜੀ ਆ ਸੂਈ ਨੂੰ ਅੱਜ ਕੋਈ ਲਾ ਲੇ ਕੋਈ ਪੰਜਵਾਂ ਕੋਈ ਛੇਵਾਂ ਦਿਨ, ਕੋਈ ਸੱਤਵਾਂ ਦਿਨ ਲਾ ਲੇ।
ਠੀਕ ਆ।
ਹਾਂਜੀ, ਆਹ ਵੱਛਾ ਜੀ ਇਹਦਾ।
ਆਹ ਬੱਚਾ ਜਿਹਦਾ ਤੇ ਦੱਸ ਦਿਓ ਇਹਦੇ ਬਾਰੇ ਵੀ।
ਹਾਂਜੀ ਹਾਂਜੀ। ਇਹਦੇ ਬਾਰੇ ਵੀਰ ਜੀ ਮਤਲਬ ਵੀ ਇਹ ਤਿੱਲੜ ਜੋ।
ਅੱਛਾ, ਤਿੱਲੜ ਆ।
ਹਾਂਜੀ ਹਾਂ, ਤਿੰਨ ਤਿੰਨ ਥਣ ਜੋ, ਤੇ ਦੁੱਧ ਇਹਦੇ ਕੋਲ ਜੇ ਹੋਊਗਾ ਮਤਲਬ ਕਿ ਪੰਜ ਲੀਟਰ।
ਅੱਛਾ। ਅੱਛਾ।
ਹਾਂਜੀ ਹਾਂਜੀ ਵੀਰ ਜੀ, ਪੰਜ ਲੀਟਰ ਉਹ ਤਿੱਲੜ ਜੀ। ਤੇ ਇਹਦੇ ਅੰਦਰ ਨਾ ਕਿਤੇ ਜੀਰ ਦਾ ਟੋਟਾ ਵੀ ਰਹਿ ਗਿਆ ਤੇ ਉਹ ਮੈਂ ਹੁਣ ਦਵਾਈ ਦੂਈ ਭਰਾਤੀ ਜੇ, ਤੇ ਹੁਣ ਬਿਲਕੁਲ ਓਕੇ, ਡਾਕਟਰਾਂ ਦਾ ਵੀ ਬਿਲਕੁਲ ਓਕੇ, ਹੁਣ ਚਾਰੂ ਚੂਰੂ ਫੁੱਲ ਜੇ ਪੂਰਾ ਪੂਰਾ ਕੰਮ ਵੀਰ ਜੀ ਸੈੱਟ ਹੈ ਹੁਣ, ਉਹੋ ਜਿਹੀ ਡਰਨ ਵਾਲੀ ਇਹਦੀ ਕੋਈ ਗੱਲ ਨਹੀਂ ਜੀ।
ਹਾਂਜੀ। ਅੱਛਾ। ਹੁਣ ਉਹ ਸੈੱਟ ਆ ਹਨਾ, ਮਤਲਬ ਸਾਰਾ ਕੁਝ। ਤੇ ਇਹ ਆ ਵੀ ਹੁਣ ਜਿਹੜਾ ਸਾਂਭ ਕਰੂਗਾ, ਹੁਣ ਇਹਨੇ ਦੁੱਧ ਤੇ ਆ ਜਾਣਾ ਵਾ।
ਦੁੱਧ ਦੇ ਵੀਰ ਜੀ ਆਏ ਨਾ ਤੇ ਰਾਜੀ ਰੂਜੀ ਫੁੱਲ ਜੇ, ਚਾਰੂ ਬੜੀ ਜੇ, ਚਾਰੂ ਦੇ ਵੀਰ ਜੀ ਅੱਖ ਤੂੜੀ ਖਾਈ ਖਾਓ ਮਾੜੀ ਜੀ, ਆਹ ਤੂੜੀ ਖਾਈ ਜਾਂਦੀ ਹੈ ਬਸ।
ਠੀਕ ਆ। ਹਾਂ, ਦੇਖ ਸਕਦੇ ਹੁਣ ਖਾਣ ਪੀਣ ਦਾ ਹੱਲ ਹੋਈ ਪੂਰਾ।
ਹਾਂ, ਪੂਰਾ ਪੂਰਾ ਵੀ ਮੈਂ- ਵੀਰ ਜੀ ਵਧੀਆ।
ਠੀਕ ਹੈ ਜੀ।
ਹਾਂਜੀ,
ਤੇ ਇਹਦੇ ਹੁਣ ਦੁੱਧ ਵਾਧੂਗੀ ਤੇ।
ਮੈਂ ਨਾ ਵੀਰ ਜੀ ਗਾਂ ਸਟਾਲਿਆਂ ਚ ਦਈ ਜਾਣਾ ਇਹਨੇ ਬਹੁਤਾ ਨਹੀਂ, ਤੇਰਾਂ ਚ ਤੇਰਾਂ ਚੌਦਾਂ ਲੀਟਰ ਚਵਾਈ ਜਾਊਗੀ। ਪਹਿਲਾਂ ਤੇ ਆਂਦੇ ਵੀਹ ਬਾਈ ਕਿਲੋ ਦੁੱਧ ਦਿੰਦੀ ਰਹੀ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਤੇ ਵਿਖਾ ਦਿਓ ਇਹਦਾ ਬੱਚਾ ਬੱਚਾ ਤੇ ਕੱਦ ਕੁੱਦ ਵੇਖੋ ਵੀਰ ਜੀ
ਚਲੋ ਫਿਰ। ਉਤਰਾ ਇਹ ਆ ਵੀ ਕੱਦ ਕਾਠ ਦੀ ਚੰਗੀ ਆ, ਗਾਂ ਦੁੱਧ ਵਾਲੀ ਆ।
ਪੂਰਾ ਪੂਰਾ ਵੀਰ ਜੀ।
ਬਸ ਹੁਣ ਉਹ ਜਿਹੜੀ ਜਿਹੜੀ ਗੱਲ ਹੈਗੀ ਸੀ ਆਪਾਂ ਨੂੰ ਵੀਰ ਜੀ ਉਹਨਾਂ ਨੇ ਦੱਸਤੀ ਆ।
ਜੇ ਕੋਈ ਹੁਣ ਆ ਕੁੜੀ ਜੇ ਵੀਰ ਜੀ ਕਿਤੇ ਨਾ ਕੋਈ ਥਾਂ ਦਾ ਫਾਲਟ ਹੁੰਦਾ ਤੇ ਕੁੜੀ ਵੀ ਲੱਖ ਸਵਾ ਲੱਖ ਦੀ ਬੈਠ ਸੀ, ਕਿੰਨੇ ਦੇਣੀ।
ਹਾਂਜੀ। ਇੱਕ ਇਹਦੀ ਥਣ ਦੀ ਪ੍ਰੋਬਲਮ ਆ ਗਈ ਤੇ ਇੱਕ ਜਿਹੜੀ ਉਹ, ਬਾਕੀ ਹੁਣ ਇਹ ਆ ਵੀ ਸਾਰੀਆਂ ਚੀਜ਼ਾਂ ਨੂੰ ਸੈੱਟ ਹੈ ਹਨਾ।
ਹਾਂਜੀ ਹਾਂਜੀ, ਸਾਰੀਆਂ ਸਾਰੀਆਂ ਵੀਰ ਜੀ, ਮੈਂ ਬਿਲਕੁਲ ਮੈਂ ਤਾਂ ਪੂਰਾ ਇਲਾਜ ਕੀਤਾ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਸੋਹਣੀ ਸਾਣੀ ਵੇਖੋ ਕਿਤੇ ਹਾਂ ਕੋਈ ਕਰੇ ਵੀਰ ਜੀ, ਇਹਨੇ ਵਾਧੂ ਦੁੱਧ ਚਵਾਈ ਜਾਣਾ ਨੇ ਸਿਆਲ ਸਾਰਾ ਹੀ।
ਤੇ ਹੁਣ ਬਾਕੀ ਇਹ ਆ ਵੀ ਕੋਈ ਸਾਂਭ ਕਰੇ ਜਾ ਕੇ ਤੇ ਦੁੱਧ ਚੋਵੇ।
ਗਾਂ ਬਣ ਗਈ ਤੇ ਫੇਰ ਰੁਪਈਆਂ ਦੀ
ਲੈ ਜਾਓ।
ਥਣ ਵੀ ਇਹਦਾ ਚੱਲ ਸਕਦਾ ਜੇ ਕੋਈ ਵੀਰ ਕੋਈ ਘਰੇ ਕੋਈ ਮਾੜਾ ਮਾੜਾ ਦੁੱਧ ਆਉਂਦਾ ਉਤਰਾ ਥਣ ਚ।
ਅੱਛਾ ਜੀ।
ਹਾਂਜੀ, ਆਪਾਂ ਪਰ ਤਿੱਲੜ ਕਰਕੇ ਦੇਣੀ ਹੈ।
ਸਰੂ ਬੰਦ ਨਹੀਂ ਆ ਕਹਿੰਦੇ, ਉਤਨਾ ਥੋੜਾ ਥੋੜਾ ਦੁੱਧ ਹੁੰਦਾ ਵਾ।
ਹਾਂਜੀ ਹਾਂਜੀ, ਮਾੜਾ ਮਾੜਾ ਆਉਂਦਾ ਹੈ, ਬਾਈ ਹੋਈ ਆ ਬਰਾਬਰ ਆ।
ਬਾਕੀ ਉਤਰਾ ਵੇਖਣ ਨੂੰ ਲੱਗਦੀ ਨਹੀਂ ਬਾਈਆਂ ਬੁਈਆਂ ਵੱਲੋਂ ਜਿਸ ਹਿਸਾਬ ਲਾਈਏ ਇਦਾਂ ਤੇ।
ਹਾਂਜੀ ਹਾਂਜੀ, ਤੇ ਕੱਦ ਕੁੱਦ ਵਿਖਾਓ ਵੀਰ ਜੀ, ਫਿਰ ਬਰੀਡ ਬਰੂਡ ਵਧੀਆ ਫੁੱਲ ਜੀ।
ਠੀਕ ਆ।
ਹਾਂਜੀ, ਹੁਣ ਐ ਬਿਲਕੁਲ ਵੀਰ ਜੀ ਓਕੇ, ਸਾਹਮਣੀ ਪੈਣੀ ਆ ਬਿਲਕੁਲ ਓਕੇ ਵੀਰ ਜੀ, ਸਾਹਮਣੇ ਕਾਹਦੀ ਪੈਣੀ ਹੈ ਤੇ ਖਰਚਾ ਮੈਂ ਲਾਤਾ ਇਹਦਾ ਲੱਗਣਾ ਹੈ।
ਇਹ ਆ ਵੀ ਚਾਰ ਦਿਨ ਸਾਂਭਣੀ ਪੈਣੀ ਆ ਫਿਰ ਦੁੱਧ, ਮਤਲਬ ਉਹੀ ਰਾਸ਼ਨ ਪਾਣੀ ਇੱਕ ਵਾਰੀ ਪਾਉਣਾ ਪੈਣਾ ਵਾ।
ਹਾਂਜੀ, ਰਾਸ਼ਨ ਪਾਣੀ ਪਾਉਣਾ ਪੈਣਾ, ਬਾਕੀ ਕੋਈ ਹੋਰ ਕੋਈ ਇਹਦਾ ਟ੍ਰੀਟਮੈਂਟ ਨਹੀਂ ਜੇ ਕੋਈ ਵੀ ਕਰਨਾ ਪੈਣਾ, ਬਾਕੀ ਬਿਲਕੁਲ ਓਕੇ ਜੀ।
ਹਾਂਜੀ। ਤੇ ਮੁੱਲ ਫਿਰ ਇਹਦਾ?
ਮੁੱਲ ਵੇਖ ਲਓ ਕਿੰਨੇ ਕੁ ਦੀ ਦੇ ਦਈਏ, ਸੱਜਰ ਵੈੜ ਜੋ
ਹੁਣ ਤੇ ਆ ਦੇ ਸਾਡੇ ਨਿਰੀ ਸੁੱਕੀ ਤੂੜੀ ਜਿਹੜੀ ਆ ਪੂਰੀ ਦਈ ਖਾਣ,
ਪੂਰੀ ਰਾਜੀ ਹੈ, ਮੈਂ ਨਾ ਕੋਈ ਗੱਲ ਹੀ ਨਹੀਂ। ਚਾਰੂ ਬੜੀ ਭਾਵੇਂ ਹੁਣ ਬੋਲੀ ਤੇ ਤੇਰੀ ਗੱਲ ਸਾਰੀ ਖਾ ਜਾਊਗੀ।
ਚਾਰੂ ਹੋ ਗਈ ਪੂਰੀ। ਠੀਕ ਆ।
ਹਾਂਜੀ ਹਾਂਜੀ,
ਤੇ ਮੁੱਲ ਇਹਦਾ
ਮੁੱਲ ਕਿੰਨੇ ਕੁ ਦੀ ਦੇ ਦਈਏ ਵੀਰ ਜੀ?
ਦੇ ਦਈਏ ਹਿਸਾਬ ਨਾਲ ਹੀ ਕਿ ਹੁਣ
ਦੇ ਦਈਏ ਜੀ ਪੰਦਰਾਂ ਹਜ਼ਾਰ ਦੀ।
ਦੋ ਕੁ ਹਜ਼ਾਰ ਹੋਰ ਛੱਡ ਦੋ,
ਹੋਰ ਦਿਖਿਆ ਲਾਈ ਕਰੀਏ ਵੀ ਜਿਹੜਾ ਕੋਈ ਵੀਰ ਭਾਵੇਂ ਜਿਸ ਤਰ੍ਹਾਂ ਮਰਜ਼ੀ
ਤੇਰਾਂ ਹਜ਼ਾਰ ਦੀ ਦੇ ਦਿਓ।
ਵੀਰ ਜੀ। ਹਾਂ ਨਾ ਬਾਰਾਂ ਹਜ਼ਾਰ ਦੀ ਦੇ ਦਾਂਗੇ।
ਅੱਛਾ, ਬਾਰਾਂ ਹਜ਼ਾਰ ਦੇ।
ਉਹੋ ਹੀ ਵੀਰ ਫੋਨ ਲਾਵੇ ਜਿਹਨੇ ਬਾਰਾਂ ਦੀ ਲੈਣੀ ਆ, ਤੇ ਜਿਹਨੇ ਅੱਠ ਨੌ ਲਾਉਣਾ ਨਾ ਉਹ ਫੋਨ ਨਾ ਲਾਵੇ।
ਅੱਛਾ। ਹਾਂ।
ਹਾਂ, ਉਹ ਰਹਿਣ ਦੇ, ਉਹ ਫਿਰ ਐਵੇਂ ਕੋਈ ਸਿਰ ਖਪਾਈ ਕਰਨ ਦਾ ਨਹੀਂ ਟਾਈਮ।
ਅੱਛਾ।
ਮਤਲਬ ਵੀ ਬਾਰਾਂ ਹਜ਼ਾਰ ਜਿਹਨੇ ਲੈਣੀ ਆ ਉਹੋ ਹੀ ਫੋਨ ਲਾਵੇ ਵੀ ਹਾਂ ਵੀ।
ਅੱਛਾ। ਜੈਸ ਨੋ ਹੀ ਆ ਹਨਾ। ਇਹ ਇਹ ਤਾਂ ਬਸ ਇਹ ਆ ਵੀ ਚਲੋ ਸਾਰਾ ਸਿਆਲ ਕਿਸੇ ਦਾ ਸਾਰ ਦੂਗੀ ਚਾਹ ਪਾਣੀ।
ਹਾਂਜੀ, ਜੈਸ ਨੂੰ ਮੈਂ ਨਾ ਵਧੀਆ ਵੀਰ ਜੀ, ਸਾਰਾ ਸਾ- ਕੋਈ ਸਾਂਭ ਕਰੇ ਤਾਂ ਕੋਈ ਪੰਦਰਾਂ ਸੋਲਾਂ ਕਿਲੋ ਇਹਦੇ ਕੋਲ ਦੁੱਧ ਚਊਗਾ।
ਨਾਲੇ ਫੇਰ ਇੰਨੇ ਦੇ ਵਿਕ ਜਾਣੀ।
ਆਹ ਵੇਖੋ ਵੀਰ ਜੀ, ਮੇਰੇ ਕੋਲ ਆ ਕਿੰਨੇ ਕਿੰਨੇ ਚਿਰ ਦੀ ਜੇ, ਤੇ ਇਹ ਪਤਾ ਨਹੀਂ ਹੁਣ ਕਦੋਂ ਸੂਈ ਆ, ਤੇ ਦਸ ਬਾਰਾਂ ਕਿਲੋ ਦੁੱਧ ਤੇ ਇਹ ਵੀ ਦਈ ਜਾਂਦੀ ਆ।
ਹਾਂਜੀ। ਅੱਛਾ। ਅੱਛਾ।
ਤੇ ਇਹ ਕੀ ਪਤਾ ਜੇ ਕਦੋਂ ਸੂਈ ਆ, ਤੇ ਇਹਨਾਂ ਦੇ ਕੱਢੀ ਜਾਣਾ ਦੁੱਧ ਇਹਨਾਂ ਨੇ।
ਉਹ ਘਰੇ ਰੱਖੀ ਆ ਚਲੋ।
ਤੇ ਇਹ ਵੀ ਹਾਂਜੀ ਵੀ ਘਰੇ, ਇਹ ਇਹ ਵੀ ਤਿੱਲੜ ਜੋ ਖਾ ਲਓ, ਇਹ ਵੀ ਇਹ ਵੀ ਤਿੰਨਾਂ ਤਿੰਨਾਂ ਥਣਾਂ 'ਚ।
ਅੱਛਾ। ਹੈਗੀ ਆ ਵੀ ਤਿੰਨਾਂ ਥਣਾਂ ਵਾਲੀ, ਚਲੋ ਘਰੇ ਰੱਖੀ ਆ।
ਹਾਂਜੀ ਹਾਂਜੀ। ਇਹ ਤੇ ਆਪ ਪੰਦਰਾਂ ਹਜ਼ਾਰ ਦੀ ਲਈ ਸੀ, ਤੇ ਵੀਰ ਜੀ ਡੱਕੇ ਚਾੜੀ ਹੁੰਦੀ ਦੁੱਧ ਆ, ਚਲੋ ਹੁਣ ਤੇ ਚੋਈਆਂ ਚਾਹੀਆਂ ਵਾ।
ਅੱਛਾ। ਬਾਕੀ ਇਹੋ ਜਿਹੀਆਂ ਗਾਵਾਂ ਦੁੱਧੋਂ ਘੱਟ ਹੀ ਪਾਈਦੀਆਂ ਵਾ, ਬਸ ਵੰਡ ਪਾਈ ਜਾਓ ਤੇ।
ਹਾਂਜੀ ਹਾਂਜੀ। ਤੇ ਸੂਈ ਨੂੰ ਵੀ ਪਤਾ ਨਹੀਂ ਇਹਨੂੰ ਕਿੰਨਾ ਕੁ ਚਿਰ ਹੋ ਗਿਆ ਜੀ ਇਹਨੂੰ।
ਅੱਛਾ, ਇਸ ਤਰ੍ਹਾਂ ਹੀ ਲਿਆਂਦੀ ਸੀ।
ਇਸ ਤਰ੍ਹਾਂ ਹੀ ਇਸ ਤਰ੍ਹਾਂ ਹੀ ਵੀਰ ਜੀ।
ਤੇ ਇਹ ਚਲੋ ਉਸ ਤਰ੍ਹਾਂ ਦੱਸਣੇ ਆ ਤੁਹਾਨੂੰ।
ਹਾਂਜੀ ਹਾਂਜੀ। ਤੇ ਇਹ ਡੱਕੇ ਲਾਈ ਜਾਂਦੀਆਂ ਡੱਕੇ।
ਬਾਕੀ ਇੱਥੇ ਆ ਕੇ ਆਪਣੀ ਚੋ ਚਵਾ ਕੇ ਤੇ ਤਸੱਲੀ ਕਰਕੇ ਖੜੋ।
ਹਾਂਜੀ ਹਾਂਜੀ। ਕੋਈ ਵੰਡ ਵੁੰਡ ਪਈ ਜਾਵੇ ਫਿਰ ਛੱਡਦੀਆਂ ਨੇ, ਦੁੱਧ ਦੇਈ ਜਾਂਦੀਆਂ। ਉਹ ਵੇਖੋ ਬੱਚਾ ਚੁੰਘਦਾ ਗਿਆ।
ਤੇ ਭਾਵੇਂ ਦੁੱਧ ਜ਼ਿਆਦਾ ਤੇ ਭਾਵੇਂ ਥੋੜਾ ਹੈ, ਉਹਦੇ ਉਹਦਾ ਬੱਚਾ ਚੁੰਘ ਗਿਆ ਉਹਨੂੰ। ਦੁੱਧ ਜ਼ਿਆਦਾ ਥੋੜਾ, ਪਰ ਇੱਥੋਂ ਹੀ ਤਸੱਲੀਆਂ ਕਰਕੇ ਤੇ ਵੇਚ ਚਾਖ ਕੇ ਖੜੋ।
ਹਾਂਜੀ ਹਾਂਜੀ ਵੀਰ ਜੀ।